ਸਾਰੇ ਐਕਟਰ ਤੇ ਸਿੰਗਰ ਇੱਕ ਦੂਏ ਦੀ ਪਿੱਠ ਪਿੱਛੇ ਇੱਕ ਦੂਏ ਨੂੰ ਗਾਲਾਂ ਕੱਢਦੇ ਆ ਤੇ ਗਲਤ ਬੋਲਦੇ ਆ। ਮੈਂ ਜੋ ਵੀ ਕਹਿੰਦਾ ਸੀ, ਸਭ ਦੇ ਸਾਹਮਣੇ ਮੂੰਹ ਤੇ ਕਹਿ ਕੇ ਜਾਂਦਾ ਸੀ, ਪਿੱਠ ਪਿੱਛੇ ਨਹੀਂ ਅਜੇ ਤੱਕ ਬੋਲਿਆ। ਹਾਲੇ ਤਾਂ ਮੈਂ ਇਹ ਨਹੀਂ ਦੱਸਿਆ ਵੀ ਕੌਣ ਕਿਹਨੂੰ ਕੀ ਕਹਿੰਦਾ। ਮੈਂ ਤਾਂ ਇਹੀ ਦੱਸ ਰਿਹਾ ਵੀ ਮੇਰੇ ਨਾਲ ਕੀ ਹੋਇਆ ਤੇ ਕੌਣ ਮੇਰੇ ਨਾਲ ਗਲਤ ਕਰ ਗਿਆ, ਮੇਰੀ ਕਹਾਣੀ ਚੋਰੀ ਕਰ ਗਿਆ ਜਾਂ ਮੇਰੇ ਨਾਲ ਚੀਟ ਕਰ ਗਿਆ। ਜੇ ਤੁਹਾਡੀਆਂ ਗੱਲਾਂ ਇੱਕ ਦੂਏ ਦੀਆਂ ਦੱਸਣ ਲੱਗ ਪਏ, ਉਹ ਤੁਸੀਂ ਤਾਂ ਇੱਕ ਦੂਏ ਦੇ ਚਪੇੜਾਂ ਮਾਰ ਦੇਣਾ ਸਾਹ ਲਮੂ। ਤੇ ਜਿਹੜੇ ਕਮੈਂਟਾਂ ਵਿੱਚ ਮੇਰੇ ਨਾਲ ਗੱਲ ਕਰਦੇ, ਉਹਨਾਂ ਦੀ ਗੱਲ ਕਰਦੇ ਆਂ ਤੇ ਨਾਲੇ ਦੱਸਦੇ ਕਿ ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ, ਕੱਲ ਪੰਦਰਾਂ ਅਗਸਤ ਨੂੰ ਮੈਂ ਇੱਕ ਵੀਡੀਓ ਪਾਉਣੀ ਸੀ ਸ਼ੁੱਕਰਵਾਰ ਨੂੰ। ਵੀਡੀਓ ਮੈਂ ਤਿਆਰ ਕਰ ਲਈ। ਉਸ ਮੇਰਾ ਇੱਕ ਮਸਲਾ ਸੀਗਾ ਬੀਤ ਬਲਜੀਤ ਦੇ ਨਾਲ। ਬੀਤ ਬਲਜੀਤ ਪੰਜਾਬ ਦੇ ਉੱਘੇ ਰਾਈਟਰ ਨੇ, ਵੱਡਾ ਨਾਂ ਹੈ ਜੀ। ਉਹਨਾਂ ਨਾਲ ਮੇਰਾ ਇੱਕ ਮਸਲਾ ਸੀ, ਉਹਨਾਂ ਦੀ ਪੋਸਟ ਪਾਈ ਸੀ ਕਿਸੇ ਡਾਇਰੈਕਟਰ ਨੇ ਦੂਜਾ ਸ਼ਿਵ। ਮੇਰਾ ਉਹਨਾਂ ਨਾਲ ਮਸਲਾ ਇਹ ਸੀ ਵੀ ਦੂਜਾ ਸ਼ਿਵ ਮੈਂ ਲਿਖੀ ਆ, ਉਹ ਕਹਿੰਦੇ ਆ ਭਈ ਮੈਂ ਲਿਖੀ ਆ। ਚਲੋ ਕੁਦਰਤੀ ਉਹਨਾਂ ਦਾ ਹੁਣ ਕਹਿੰਦੇ ਵੀ ਕੁਦਰਤੀ ਮੇਰੇ ਤੋਂ ਲਿਖੀ ਗਈ, ਪਰ ਕਈ ਗੱਲਾਂ ਉਹਨਾਂ ਦੀਆਂ ਮੈਂ ਸੁਣ ਕੇ ਅਜੀਬ ਲੱਗਾ ਮੈਨੂੰ। ਕਹਿੰਦੇ ਮੈਂ ਨਹੀਂ ਚੋਰੀ ਕੀਤੀ, ਮੇਰੇ ਤੇ ਯਕੀਨ ਕਰ, ਪਰ ਜਿਹੜੇ ਬੰਦੇ ਚੋਰੀ ਕਰ ਗਏ ਇੰਡਸਟਰੀ 'ਚ, ਆਪਾਂ ਉਹ ਮੰਨਦੇ ਆ ਕਦੀ? ਕੋਈ ਨਹੀਂ ਮੰਨਦੇ। ਪਰ ਇਹ ਭਰਾ ਦੀ ਇੰਨੀ ਹਲੀਮੀ ਹੈ ਇਸ ਬੰਦੇ 'ਚ, ਇਹਨਾਂ ਨੇ ਅੱਧੀ ਰਾਤ ਨੂੰ ਗਿਆਰਾਂ, ਸਾਢੇ ਗਿਆਰਾਂ, ਬਾਰਾਂ, ਇੱਕ ਵਜੇ, ਇੱਕ ਡੇਢ ਵਜੇ ਮੈਨੂੰ ਫੋਨ ਕੀਤਾ ਤੇ ਮੇਰੇ ਨਾਲ ਗੱਲਬਾਤ ਕੀਤੀ, ਬਹੁਤ ਹਲੀਮੀ ਬੰਦੇ 'ਚ। ਦੂਸਰੇ ਦਿਨ ਸਵੇਰ ਮੈਂ ਗੱਲ ਕੀਤੀ ਉਹਨਾਂ ਨਾਲ, ਮੇਰਾ ਮਨ ਕੀਤਾ ਕਿ ਮੈਂ ਨਾ ਵੀਡੀਓ ਪਾਵਾਂ। ਜਿਹੜੇ ਮੈਨੂੰ ਕਹਿੰਦੇ ਤੂੰ ਤਾਂ ਆਕੜ ਜਾਂ ਫਲਾਨੇ 'ਚ, ਇੱਥੋਂ ਆਈਡੀਆ ਲਾ ਲਓ ਕਿ ਜੇ ਮੇਰੇ ਨਾਲ ਉਹ ਬੰਦੇ ਨੇ ਪਿਆਰ 'ਚ ਗੱਲ ਕੀਤੀ ਆ ਤੇ ਮੈਂ ਇੱਕ ਚੀਜ਼ ਦਾ ਸਬੂਤ ਦੇ ਜਾਂਦਾ ਪਿਆ। ਦੇਖੋ, ਉਹਨਾਂ ਦੀ ਪੋਸਟ ਤੋਂ ਪਹਿਲਾਂ ਦੋ ਸਾਲ ਪਹਿਲਾਂ ਜਾਂ ਡੇਢ ਸਾਲ ਪਹਿਲਾਂ ਮੈਂ ਵੀਡੀਓ ਪਾਈ ਹੋਈ ਆ ਕਿਤਾਬ ਦੇ ਬਾਰੇ। ਆ ਕੀ ਕਹਿੰਦੇ ਆ, ਸੁਣ ਲਓ।
ਕਿਤਾਬ ਲਿਖੀ ਹੈ ਦੂਸਰਾ ਸ਼ਿਵ, ਉਹ ਇਸੀ ਸਮਾਜ ਪੇ ਹੀ ਹੈ।
ਇਹ ਦੂਜੇ ਸ਼ਿਵ ਦੀ ਗੱਲ ਕਰਦੇ ਆ।
लिख रहा हूँ, जल्दी हो जाए उसका लिखने में लगा हूँ।
ਉਹਨਾਂ ਨੇ ਪੋਸਟ ਬਾਅਦ ਚ ਪਾਈ ਆ, ਮੈਂ ਇੱਥੇ ਆਪਣਾ ਸੱਚ ਰੱਖਣਾ ਸੀ। ਹੁਣ ਭਾਵੇਂ ਉਹ ਬਣਾ ਲੈਣ, ਕੋਈ ਚੱਕਰ ਨਹੀਂ ਮੈਨੂੰ, ਪਰ ਇੰਡਸਟਰੀ 'ਚ ਬਹੁਤ ਵਾਰ ਮੇਰੇ ਨਾਲ ਇਦਾਂ ਹੋਈਆਂ ਤਾਂ ਮੈਂ ਇਹ ਗੱਲਾਂ ਕਰਦਾ। ਉਹ ਹੁਣ ਮੰਨਦਾ ਤਾਂ ਚਲੋ ਉਹ ਬੰਦੇ ਵਧੀਆ ਨੇ, ਉਹਨਾਂ ਦਾ ਨੇਚਰ ਮੈਨੂੰ ਵਧੀਆ ਲੱਗਾ। ਉਹਨਾਂ ਦੇ ਖਿਲਾਫ ਬੋਲਣ ਲਈ ਉਹਨਾਂ ਦੇ ਕਈ ਸਕਿਆਂ ਨੇ ਮੈਨੂੰ ਕਿਹਾ ਨਹੀਂ ਨਹੀਂ ਉਹ ਸ਼ਕਲ ਭੋਲੀ ਆਇਆ ਕਰਦੇ, ਪਰ ਨਾ ਚਲੋ ਮੈਂ ਕਰਦਾ ਆਪਣੀ ਮਰਜ਼ੀ। ਉਹਨਾਂ ਬੰਦੇ ਦੀ, ਬੰਦਾ ਵਧੀਆ ਲੱਗਿਆ ਮੈਨੂੰ, ਮੇਰਾ ਉਹਨਾਂ ਨਾਲ ਕੋਈ ਰੌਲਾ ਨਹੀਂ, ਉਹ ਬਣਾ ਲੈਣ ਜੀ। ਚਲੋ ਹੁਣ ਗੱਲ ਕਰਦੇ ਪਏ, ਪਹਿਲਾਂ ਮੈਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਫੱਫੇ ਕੁੱਟਣੀਆਂ, ਉਹਦੇ ਤੇ ਇੱਕ ਭਾਈ ਸਾਹਿਬ ਨੇ ਕਮੈਂਟ ਪਾਇਆ ਸੀ। ਲੋਕ ਹੋਰ ਵੀ ਮੈਨੂੰ ਕਮੈਂਟ ਬਹੁਤ ਪਾਉਂਦੇ ਆ ਪਈ ਤੂੰ ਤਾਂ ਜੀ ਫਰਸਟਰਡ ਐ, ਤੂੰ ਫਲਾਨਾ ਐ, ਧਮਕਾਨਾ। ਉਹਨਾਂ ਦੇ ਮੈਂ ਹਲੇ ਜਵਾਬ ਨਹੀਂ ਦੇਣੇ ਸੀ। ਇਹ ਸਿਆਣੇ ਬਿਆਣੇ ਨੇ, ਇਹਨਾਂ ਦਾ ਮੈਂ ਜਵਾਬ ਮੈਂ ਸੋਚਦਾ ਦੇ ਦੇਵਾਂ ਛੇਤੀ। ਇਹਨਾਂ ਨੇ ਫਿਰ ਇੱਕ ਚੀਜ਼ ਪਾਈ ਉਹਦੇ ਵਿੱਚ, ਕਹਿੰਦੇ ਵੀ ਮੈਂ ਆਪਣੇ ਤੋਂ ਛੋਟੇ ਨੂੰ ਉਹ ਭਾਜੀ ਕਹਿੰਦਾ ਤੇ ਭਾਜੀ ਕਹਿਣਾ ਮਾੜੀ ਗੱਲ ਨਹੀਂ। ਇਹਨਾਂ ਸਰਦਾਰ ਜੀ ਨੂੰ ਪੁੱਛਿਆ ਜਾਵੇ ਆਪਣੇ ਪਿੰਡ 'ਚ ਇਸ ਉਮਰ ਦਿਆਂ ਨੂੰ ਕਿੰਨਿਆਂ ਨੂੰ ਭਾਜੀ ਕਹਿੰਦੇ ਨੇ, ਉਦਾਂ ਹੀ ਕਿਸੇ ਨੂੰ ਕਿੰਨਾ ਕੁ ਭਾਜੀ ਕਹਿੰਦੇ ਨੇ। ਸਿਰਫ ਇਹ ਕਿਉਂ ਭਾਜੀ ਕਿਹਾ ਇਹਨਾਂ ਨੂੰ ਪਤਾ ਆ। ਇਹ ਭਾਈ ਸਾਹਿਬ ਨੂੰ ਇਹ ਦੱਸ ਦੇਵਾਂ ਵੀ ਜਿਹੜਾ ਜਿਹੜਾ ਪ੍ਰੇਮ ਸਿੱਧੂ ਆ, ਉਹਨੇ ਮੈਨੂੰ ਇੱਕ ਵਾਰ ਕਿਹਾ ਸੀ ਕਿ ਮੇਰਾ ਸਿਨੇਮਾ ਅਲੱਗ ਹੋਊਗਾ, ਉਹਦਾ ਸਿਨੇਮਾ ਇੰਨਾ ਅਲੱਗ ਹੈ। ਇਸ ਵੀਡੀਓ ਦੇ ਵਿੱਚ ਉਹ ਕੁੜੀ ਕਹਿ ਰਹੀ ਹੈ, ਨੀਰੂ ਬਾਜਵਾ, ਕਿ ਜਗਦੀਪ ਸਿੱਧੂ ਨੇ ਮੇਰੇ ਤੋਂ ਬਹੁਤ ਰੀਟੇਕ ਕਰਾਏ, ਉਹਨੂੰ ਮੇਰੀ ਕੈਪੇਬਿਲਿਟੀ ਪਤਾ ਸੀ। It means ਇੰਨਾ ਸਿਨੇਮਾ ਅਲੱਗ ਕਰ ਦਿੱਤਾ ਪ੍ਰੇਮ ਨੇ ਕਿ ਸ਼ੂਟ ਕੋਈ ਹੋਰ ਕਰਦਾ ਤੇ ਨਾ ਉਹਦਾ ਆਊਗਾ। ਹੈ ਇਹ ਸਵਾਲ ਪ੍ਰੇਮ ਨੂੰ ਆ। ਬਾਕੀ ਇਹਨਾਂ ਨੂੰ ਜਵਾਬ ਦੇ ਦਾਂ, ਇਹ ਮੈਨੂੰ ਕਹਿੰਦੇ ਫਰਸਟਰਡ ਹੈ ਤੂੰ, ਆਪਣਾ ਚੈਨਲ ਖੋਲ ਲਿਆ। ਇਹ ਭਾਈ ਸਾਹਿਬ ਭੁੱਲ ਗਏ ਸ਼ਾਇਦ, ਇਹਨਾਂ ਨੂੰ ਮੈਂ ਯਾਦ ਕਰਾਵਾਂ, ਪੰਜੋਲੇ ਰੋਪੜ ਦੇ ਕੋਲ ਇੱਕ ਸ਼ੂਟਿੰਗ ਚੱਲਦੀ ਸੀ ਹਿੰਦੀ ਇਹਨਾਂ ਦੀ, ਮੈਂ ਉਹ ਸੈੱਟ ਤੇ ਗਿਆ ਸੀ ਐਜ਼ ਏ ਡਾਇਰੈਕਟਰ ਲੋਕੇਸ਼ਨ ਦੇਖਣ, ਤੇ ਉੱਥੇ ਮੈਨੂੰ ਬੈਠੇ ਇਹਨਾਂ ਨੇ ਮੇਰਾ ਨੰਬਰ ਵੀ ਲਿਆ ਤੇ ਕਿੰਨਿਆਂ ਦੇ ਰੋਣੇ ਰੋਂਦੇ ਸੀ, ਇਹ ਯਾਦ ਕਰਨ। ਕਰਮਜੀਤ ਅਨਮੋਲ ਨੂੰ ਕੀ ਬੋਲਦੇ ਸੀ, ਰੌਣੀ ਨੂੰ ਕੀ ਬੋਲਦੇ ਸੀ, ਤੇ ਤੁਸੀਂ ਮੈਨੂੰ ਦੱਸੋਗੇ ਮੈਂ ਫਰਸਟਰਡ ਹਾਂ? ਭਾਈ ਸਾਹਿਬ ਜੀ ਫਰਸਟਰਡ ਹੈ ਅੱਜ, ਤੇ ਮੈਂ ਉਦੋਂ ਕੀ ਸੀ ਜਦੋਂ ਮੇਰਾ ਫੁੱਲ ਕੰਮ ਚੱਲਦਾ ਸੀ। ਜਿਹਨੂੰ ਵੀ ਮੇਰੇ ਤੇ ਕਮੈਂਟ ਪਾਉਂਦੇ ਨੇ, ਜਿਹਨਾਂ ਨੂੰ ਮੇਰੇ ਤੇ ਇਹ ਆ ਵੀ ਮੈਂ ਫਰਸਟਰਡ ਹਾਂ, ਜੈਲਸੀ ਹੈ, ਤੇ YouTube ਦੇ ਉੱਤੇ, ਨੋ ਸੌਰੀ ਫੇਸਬੁੱਕ ਦੇ ਉੱਤੇ, ਫੇਸਬੁੱਕ ਦੇ ਉੱਤੇ ਮੇਰੀ ਆਈਡੀ ਆ ਰਾਜਵੀਰ ਬਾਵਾ ਮੁੰਬਈ, ਪਾ ਲਿਓ ਤਾਂ ਮੈਂ ਸਕਰੀਨਸ਼ਾਟ ਵੀ ਲਾ ਰਿਹਾ। ਕੰਮ ਮੇਰਾ ਫੁੱਲ ਚੱਲਦਾ ਸੀ, ਮੈਂ ਕਿਤੇ ਉਹ ਕੰਮ ਤੋਂ ਆਇਆ ਤੇ ਆ ਕੇ ਟੀਵੀ ਲਾਇਆ ਤੇ ਉਹਦੇ ਤੇ ਦੇਖਿਆ ਭੱਲਾ ਕਹਿ ਰਿਹਾ ਸੀ ਕਿ ਕੁੜੀਆਂ ਦਾ ਪਿਓ ਮੈਂ ਤਾਂ ਬਣਦਾ ਕਿ ਕੁੜੀਆਂ ਜਦੋਂ ਵਿਆਹ ਹੋ ਕੇ ਜਾਣ ਲੱਗਦੀਆਂ ਪਿਓ ਨੂੰ ਜੱਫੀਆਂ ਬਹੁਤ ਪਾਉਣੀਆਂ, ਤੇ ਆਹ ਪੋਸਟ ਉਦੋਂ ਪਾਈ ਸੀ। ਇਸ ਤੋਂ ਪਹਿਲਾਂ ਮੈਂ ਇੱਕ ਧਰਮਿੰਦਰ ਤੇ ਪੋਸਟ ਪਾਈ ਸੀ, ਜਿਹਨੂੰ ਦੇਖ ਕੇ ਤੁਹਾਡੇ ਪੰਜਾਬ ਦਾ ਮਹਾਨ ਡਾਇਰੈਕਟਰ ਕਹਿੰਦਾ ਸੀ ਸੱਤ ਫੇਸ ਖੜ ਕੇ ਜਤਿੰਦਰ ਮੋਹਰ ਕਿ ਬਾਵੇ ਨਾਲ ਮੈਂ ਨਹੀਂ ਫੋਟੋ ਖਿਚਾਉਣੀ ਭਰਾਵਾ, ਇਹ ਕਦੀ ਵੀ ਸੱਚੀ ਵੀਡੀਓ ਸੱਚਾ ਸੱਚ ਕੁਛ ਲਿਖ ਕੇ ਪਾ ਦੂਗਾ ਸਾਡੇ ਬਾਰੇ। ਸੱਚ ਨਹੀਂ ਕਹਿੰਦਾ, ਉਹ ਕਹਿੰਦਾ ਸੀ ਪਾ ਦੂਗਾ, ਉਹਨੇ ਫੋਟੋ ਨਹੀਂ ਖਿਚਾਈ ਸੀ। ਤੇ ਉਦੋਂ ਮੈਂ ਕੀ ਸੀ ਫਿਰ, ਮੈਂ ਪਹਿਲਾਂ ਤੋਂ ਹੀ ਇਦਾਂ ਦਾ ਆ, ਜੋ ਗੱਲ ਹੈ ਉਹਦੇ ਬਾਰੇ ਉਦਾਂ ਹੀ ਬੋਲਦਾ। ਤੇ ਉਦੋਂ ਪਹਿਲਾ ਕਮੈਂਟ ਇਸ ਬੰਦੇ ਦਾ ਆਇਆ ਸੀ ਯਾਦ ਗਰੇਵਾਲ ਦਾ। ਫਿਰ ਥੋੜੇ ਦਿਨਾਂ ਬਾਅਦ ਇਹਨੇ ਕੱਟ ਦਿੱਤਾ ਉਹ ਕਮੈਂਟ। ਕਮੈਂਟ ਇਹ ਸੀ, ਚੱਕ ਦੇ ਬਾਈ ਇਹਨਾਂ ਚੌਰਿਆਂ ਨੂੰ ਖਿੱਚ ਕੇ ਰੱਖ, ਉਹਨਾਂ ਨੇ ਇੰਡਸਟਰੀ ਵਿੱਚ ਕੰਮ ਕਰਨਾ, ਤੇ ਉਹਨਾਂ ਨੇ ਤਾਂ ਡਿਲੀਟ ਕਰਤਾ। ਮੈਂ ਜੋ ਗਲਤ ਹੈ ਗਲਤ ਨੂੰ ਗਲਤ ਹਮੇਸ਼ਾ ਕਿਹਾ, ਇਹਨੂੰ ਤੁਸੀਂ ਆਕੜ ਰੱਖੋ ਜੋ ਮਰਜ਼ੀ ਰੱਖੋ, ਮੈਨੂੰ ਉਹਦਾ ਫਰਕ ਨਹੀਂ ਪੈਂਦਾ, ਤੇ ਮੈਂ ਐਂ ਚੱਲਦਾ ਆਇਆ, ਹੈਨਾ। ਕਦੀ ਮੈਂ ਗਲਤ ਨਹੀਂ ਕੀਤਾ ਹੈਗਾ ਕਿਸੇ ਨਾਲ, ਨਾ ਜੇ ਲਾਈਟਮੈਨ ਨੂੰ ਵੀ ਕਿਸੇ ਨੇ ਕੁਝ ਕਿਹਾ ਤੇ ਮੈਂ ਉਹਦੇ ਨਾਲ ਖੜਾ ਹੋਇਆ, ਐਂ ਨਹੀਂ ਵੀ ਆਪਣੀ ਪੂਛ ਕਢਾ ਕੇ ਤੇ ਭੱਜ ਗਿਆ। ਇਹ ਮੇਰੀ ਪਹਿਲਾਂ ਤੋਂ ਨੇਚਰ ਹੈ, ਇਹ ਤੁਸੀਂ ਆਪ ਸਮਝੋ। ਤੇ ਅਗਲੀ ਵੀਡੀਓ ਮੈਂ ਵੀ ਪਾਉਣੀ ਚਾਹੁੰਦਾ ਭਈ ਜਿਹੜੀ ਕਰਨ ਔਜਲੇ ਦਾ ਜਿਹੜਾ ਗਾਣਾ ਆਇਆ ਉਹਦਾ ਮਸਲਾ ਕਿੱਡਾ ਭਖਿਆ ਨਾ, ਕਿੰਨਾ ਰੌਲਾ ਪਾ ਲਿਆ। ਰੌਲੇ ਪਾ ਕੌਣ ਰਹੇ? ਜਿਨ੍ਹਾਂ ਨੂੰ ਪੂਰੀ ਅੰਗਰੇਜ਼ੀ ਆਉਂਦੀ ਵੀ ਨਹੀਂ। ਮੁੱਛ ਫੁੱਟ ਗੱਭਰੂ ਵੀ ਤਾਂ ਹੋਏ ਸਕਦਾ। ਤੁਹਾਡਾ ਆਪਣਾ ਆਪਣਾ ਥਾਟ ਹੈ, ਆਪਣੀ ਆਪਣੀ ਸੋਚ ਹੈ, ਸੋਚ ਕੇ ਦੇਖੋ ਭਾਈ। ਇਹ ਇੰਡਸਟਰੀ ਦੇ ਵਿੱਚ ਪਹਿਲਾਂ ਤੋਂ ਹੇਰਾ ਫੇਰੀਆਂ, ਚੀਟ ਚਕਾਰੀਆਂ ਚੱਲਦੀਆਂ, ਕਿਸੇ ਨੇ ਕਦੀ ਬੋਲਿਆ ਨਹੀਂ, ਮੈਂ ਪਹਿਲੀ ਵਾਰ ਬੋਲਿਆ। ਤੇ ਮੇਰੀ ਇਸ ਵਿਸ਼ੇ ਤੇ ਬੀਤ ਬਲਜੀਤ ਨਾਲ ਬਹੁਤ ਲੰਬੀ ਗੱਲ ਵੀ ਹੋਈ। ਉਹ ਭਾਈ ਸਾਹਿਬ ਹਲੀਮੀ ਵਾਲੇ ਨੇ, ਚਲੋ ਮੇਰਾ ਮਨ ਐ ਹੋਇਆ, ਪਰ ਮੈਂ ਉੱਥੇ ਗਲਤ ਨਹੀਂ ਸੀ। ਜੇ ਉਹ ਗਲਤ ਨਹੀਂ ਤਾਂ ਉਹਨਾਂ ਦੀ ਆਪਣੀ ਲਾਈਫ ਹੈ, ਚਲੋ ਮੇਰਾ ਉਹਨਾਂ ਨਾਲ ਕੋਈ ਇੱਦਾਂ ਨਹੀਂ। ਤੇ ਅਗਲੀ ਵੀਡੀਓ 'ਚ ਅੱਗੇ ਅਗਲੇ ਹਿਸਾਬ ਨਾਲ ਮਿਲਾਂਗੇ, ਅਗਲੀ ਵੀਡੀਓ 'ਚ ਮਿਲਦੇ ਆ ਜੀ ਕਿਸੇ ਹੋਰ ਦੀ ਗੱਲ ਲੈ ਕੇ। ਤੇ ਇਹ ਇਹ ਪੋਜ਼ਿਟਿਵਿਟੀ ਹੈ ਤੇ ਮੈਂ ਸਹਿਮਤੀ ਨਾਲ ਹੀ ਚੁੱਪ ਕਰ ਗਏ ਦੋਨੇ ਹੀ, ਹਨਾ? ਨੈਗੇਟਿਵਿਟੀ ਨਹੀਂ ਹੈਗੀ, ਨੈਗੇਟਿਵਿਟੀ ਪੋਜ਼ਿਟਿਵਿਟੀ ਸਮਝਾਉਣ ਵਾਲੇ ਜਰਾ ਸੋਚਣ। ਮਿਹਰਬਾਨੀ, ਸ਼ੁਕਰੀਆ ਜੀ।